ਮੈਂ ਜਰਮਜੀਤ ਸਿੰਘ ਕੁਹਾੜ ਪੰਜਾਬ ਰੋਡ ਦੇ ਪਨਵਸਪੀ ਹੱਟੀ ਦਾ ਡੀਕੂ ਪ੍ਰਧਾਨ ਹ ਬਟਾਲੇ ਤੋਂ ਆਪ ਜੀ ਨੂੰ ਪਤਾ ਵਾ ਵੀ ਜੋ ਸਰਕਾਰਾਂ ਵੱਲੋਂ ਇਹ ਡਰਾਈਵਰਾਂ ਤੇ ਕਾਨੂੰਨ ਥਾਪਿਆ ਜਾ ਰਿਹਾ ਤੇ ਇਹ ਕੀ ਕਾਨੂੰਨ ਆ ਰਿਹਾ ਵਾ ਵੀ ਜੇ ਕੋਈ ਡਰਾਈਵਰ ਕੋ ਐਕਸੀਡੈਂਟ ਹੁੰਦਾ ਚਾਲਕ ਤੋਂ ਉਹਨੂੰ ਜਿਹੜੀ ਆ ਉਹ 10 ਸਾਲ ਦੀ ਸਜ਼ਾ ਔਰ ਕਿੰਨੇ ਲੱਖ ਰੁਪਏ ਜਿਹੜਾ ਜੁਰਮਾਨਾ ਕੀਤਾ ਜਾ ਰਿਹਾ ਮੈਂ ਆਪ ਜੀ ਦੇ ਚੈਨਲ ਰਾਹੀਂ ਸਰਕਾਰ ਨੂੰ ਇਹ ਦੱਸਣਾ ਚਾਹੁੰਦਾ ਵਾ ਪਈ ਵੇਖੋ ਡਰਾਈਵਰ ਦੇ ਜਿਹੜੇ ਪਹਿਲਾਂ ਹੀ ਹਾਲਾਤ ਮਾੜੇ ਇੱਕ ਘੱਟ ਸੈਲਰੀਆਂ ਲੈ ਕੇ ਤੇ ਆਪਣੇ ਘਰ ਦਾ ਜਿਹੜਾ ਉਹ ਗੁਜ਼ਾਰਾ ਬੜੀ ਮੁਸ਼ਕਲ ਚਲਾਉਣ ਰਿਹਾ ਵਾ ਤੇ ਜੇ ਕੋਈ ਇਹੋ ਜਿਹਾ ਜੁਰਮਾਨਾ ਆ ਜਾਂਦਾ ਤਾਂ ਡਰਾਈਵਰ ਤੇ ਉਹਦਾ ਪਰਿਵਾਰ ਤੇ ਖਤਮ ਹੋ ਜਾਣਾ ਤਾਂ ਕਰਕੇ ਜੋ ਅੱਜ ਸਾਡੇ ਵਿਭਾਗ ਦੇ ਵਿੱਚ ਪੰਜਾਬ ਰੋਡ ਵਨ ਪਨਵਸ ਪੀ ਆਰਟੀਸੀ ਦੇ ਵਿੱਚ ਜਿਹੜੀ ਆ ਉਹ 2 ਘੰਟੇ ਦੀ ਸਟ੍ਰਾਈਕ ਰੱਖੀ ਗਈ ਸੀ ਕਿ ਜਿਸ ਤਰ੍ਹਾਂ ਹਿੰਦੁਸਤਾਨ ਦੇ ਵਿੱਚ ਚੱਕੇ ਜਾਮ ਆ ਤੇ ਅਸੀਂ ਵੀ ਜਿਹੜਾ ਇਹ ਆਪਣੀਆਂ ਬੱਸਾਂ ਦੇ ਚੱਕੇ ਜਾਮ ਕਰਾਂਗੇ ਜੇਕਰ ਇਹਨਾਂ ਨੇ ਕਾਨੂੰਨ ਰੱਦ ਨਾ ਕੀਤਾ ਤਾਂ ਰਾਤ ਦੀ ਕੋਈ ਰਾਹ ਕੱਲ ਸ਼ਾਮ ਦੀ ਥੋੜੀ ਜ਼ਿਆਦ ਮਿੜੀ ਆ ਭਾਈ ਕਾਨੂੰਨ ਜਿਹੜਾ ਵਾ ਉਹਦੇ ਉੱਤੇ ਰੁਕਾਵਟ ਆਈ ਆ ਕਿ ਸਰਕਾਰ ਵੱਲੋਂ ਇਹ ਮੈਸੇਜ ਦਿੱਤਾ ਗਿਆ ਵੀ ਅਸੀਂ ਇਹ ਜਿਹੜਾ ਕਾਨੂੰਨ ਨਹੀਂ ਬਣਾਉਂਦੇ ਤੇ ਜਾਦੇ ਕਰਕੇ ਅੱਜ ਜੋ ਅਸੀਂ ਉਹ 2 ਘੰਟੇ ਦੀ ਜਿਹੜੀ ਸਟ੍ਰਾਈਕ ਆ ਉਹਨੂੰ ਜਿਹੜਾ ਪੋਸਟਪੋਨ ਕਰ ਦਿੱਤਾ ਗਿਆ ਔਰ ਗੇਟ ਰੈਲੀਆ ਕਰਕੇ ਅਸੀਂ ਵਰਕਰਾਂ ਨੂੰ ਲਾਮਬੰਦ ਕੀਤਾ ਵਾ ਕਿ ਜੇਕਰ ਸਰਕਾਰ ਇਹ ਕਾਨੂੰਨ ਲੈ ਕੇ ਆਉਂਦੀ ਆ ਤਾਂ ਅਸੀਂ ਜਿਹੜੀ ਉਹ ਪੂਰੇ ਜ਼ੋਰਾ ਸ਼ੋਰਾਂ ਦੇ ਨਾਲ ਪੂਰੇ ਹਿੰਦੁਸਤਾਨ ਦੇ ਜਿੰਨੇ ਵੀ ਜਿਹੜੇ ਟਰਾਂਸਪੋਰਟਰਾਂ ਜਾਂ ਸਾਡੇ ਡਰਾਈਵਰ ਭਰਾਵਾ ਉਹਨਾਂ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਜਿਹੜੀ ਪਸਾਂ ਦੇ ਚੱਕੇ ਜਾਮ ਕਰ ਦਿਆਂਗੇ ਕਿਹਨੂੰ ਲੰਦ ਸੁਭਾ ਮੀਤ ਪ੍ਰਧਾਨ ਬਲਜੀਤ ਸਿੰਘ ਗਿੱਲ ਅੱਛਾ ਬਲਜੀਤ ਜੀ ਇਹ ਵੀ ਦੱਸੋ ਕਿ ਜਦੋਂ ਹੀਟ ਐਂਡ ਗਰੰਡ ਦੀ ਗੱਲ ਆਪਦੀ ਚਾਹੇ ਕਾਨੂੰਨ ਉਹ ਹਜੇ ਲਾਗੂ ਨਹੀਂ ਹੋਇਆ ਇਹ ਲਾਗੂ ਹੁੰਦਾ ਤੇ ਇੱਕ ਡਰਾਈਵਰ ਦੇ ਉੱਤੇ ਕਿੰਨਾ ਕਸਰ ਪੈਂਦਾ ਦੇਖੋ ਜੀ ਪਹਿਲੀ ਤੇ ਗੱਲ ਕਰੇ ਡਰਾਈਵਰ ਬਣਦਾ ਹੀ ਕੁਝ ਨਹੀਂ ਤੇ ਡਰਾਈਵਰਾਂ ਨੂੰ ਇੰਨਾ ਕੋਈ ਇਹ ਤਨਖਾਹ ਹੀ ਦੇ ਰਹੇ ਉਹ ਤੇ ਆਪਣਾ ਸਿਰਫ ਆਪਣਾ ਹੀ ਕਰਕੇ ਤੇ ਆਪਣਾ ਹੀ ਖਾਂਦੇ ਆ ਤੇ ਇਹ ਕਰਕੇ ਸਰਕਾਰ ਨੂੰ ਦੇ ਉਹਨਾਂ ਦੀ ਮਦਦ ਕਰਨੀ ਚਾਹੀਦੀ ਆ ਇਹ ਨਹੀਂ ਕਿ ਉਲਟਾ ਉਹਦਾ ਦਾ ਕਾਨੂੰਨ ਥੋਪ ਕੇ ਉਹਨਾਂ ਦਾ ਨੁਕਸਾਨ ਕਰਨਾ ਚਾਹੀਦਾ ਕੋਈ ਦਾਹਲਾ ਦਾਹਲਾ 7 7 ਸਾਲ ਦੀ 8 10 ਸਾਲ ਦੀ ਕੈਦ ਔਰ 7 ਲੱਖ ਰੁਪਈਆ ਜੁਰਮਾਨਾ ਕਰ ਦੇਣਾ ਇਹ ਕਰਕੇ ਇਹਨਾਂ ਸਰਕਾਰ ਨੂੰ ਸੋਚਣਾ ਚਾਹੀਦਾ ਵਾ ਤੇ ਮਤਲਬ ਡਰਾਈਵਰ ਕੋ ਚਾਹੁੰਦਾ ਨਹੀਂ ਹੈ ਕਿ ਹੱਡ ਕੋ ਨੁਕਸਾਨ ਹੋਏ ਜਾਂ ਕੋ ਐਕਸੀਡੈਂਟ ਹੋ ਜਾਏ ਚਿੰਤਤ ਹੋ ਜਾਂਦੀਆਂ ਇਹ ਕਰਕੇ ਸਰਕਾਰ ਸਕੂਟਰ ਤੋਂ ਲੈ ਕੇ ਫਿਰ ਆਪਣਾ ਕਾਰ ਟਰੱਕ ਇਹ ਸਭ ਸਾਰੇ ਵਿੱਚ ਆ ਗਏ ਸਭ ਕੁਝ ਵਿੱਚ ਆ ਜਾਂਦਾ ਇਹ ਕਰਕੇ ਸਾਰਿਆਂ ਨੂੰ ਹਮਾਇਤ ਕਰਨੀ ਚਾਹੀਦੀ ਹੈ ਕਿ ਜਰੂਰੀ ਇਹ ਕੱਲੇ ਡਰਾਈਵਰਾਂ ਨੂੰ ਨਹੀਂ ਆ ਪਬਲਿਕ ਵੀ ਜਾਂਦੀ ਹੈ ਇਹ ਤੇ ਤੇ ਇਹ ਕਰਕੇ ਕੋਈ ਇਹਦਾ ਸ਼ੌਂਕ ਨਹੀਂ ਆ ਪਬਲਿਕ ਨੂੰ ਖਰਾਬ ਕਰਨ ਦਾ ਇਹ ਤੇ ਅਸੀਂ ਕਹਿੰਦੇ ਹਾਂ ਕਿ 7 ਤਰੀਕ ਜੋ ਸਰਕਾਰ ਨੇ ਕਿਹਾ ਵਾ 7 ਤਰੀਕ ਤੱਕ ਆਪਣਾ ਕਾਨੂੰਨ ਵਾਪਸ ਲੈਣ ਨਹੀਂ ਤੇ ਅਸੀਂ ਫੁੱਲ ਪੂਰ ਜ਼ੋਰ ਹੜਤਾਲ ਕਰਾਂਗੇ ਕੋਈ ਡਰਾਈਵਰ ਤਾਂ ਕੋਈ ਵੀ ਜਿਹੜਾ ਉਹ ਤੇ ਤੇ ਕਾਨੂੰਨ ਬਣਾ ਰਹੇ ਨੇ 106 ਧਾਰਾ ਦੇ ਵਿੱਚ ਪੰਨੀ ਮੈਂ ਪੜ ਰਿਹਾ ਸੀ ਅਜੇ ਤੁਸੀਂ ਆ ਗਏ ਹੋ ਹਿੱਟ ਐਂਡ ਰਨ ਦਾ ਤਾਂ ਮਤਲਬ ਇਹ ਆ ਵੀ ਮਾਰ ਕੇ ਤੇ ਭੱਜ ਗਿਆ ਪਹਿਲੀ ਗੱਲ ਤਾਂ ਜਦੋਂ ਭੀੜ ਦੇ ਵਿੱਚੋਂ ਜੇ ਕੋਈ ਐਕਸ਼ਨ ਸ਼ਹਿਰ ਦੇ ਵਿੱਚ ਕੋਈ ਹੁੰਦਾ ਹੈ ਇਹੋ ਜੇ ਕੰਮ ਜੇ ਕੋਈ ਮੰਨ ਲਓ ਵੀ ਵੱਜ ਗਿਆ ਵਿੱਚ ਕੋਈ ਹੁਣ ਇਹ ਪਹਿਲਾਂ ਤੇ ਸਿੱਧ ਕਰਨਾ ਪਊ ਵੀ ਵੱਜਾ ਉਹ ਕਿਹੜੀ ਵਜਾ ਨਾਲ ਤੇ ਜਦੋਂ ਭੀੜ ਇਕੱਠੀ ਹੁੰਦੀ ਆ ਉਹਨਾਂ ਡਰਾਈਵਰ ਨੂੰ ਫੜ ਕੇ ਫੇਟਾ ਲਾ ਦਿੰਦੇ ਨੇ ਉਹਦੇ ਛੱਟਪੇਟ ਲਾ ਆਂਦੇ ਨੇ ਉਹਦੇ ਵਿਚਾਰਾ ਪਹਿਲਾਂ ਆਪਣੀ ਦਿਹਾੜੀ ਲਾਉਣ ਆਇਆ 10 ਲੱਖ ਰੁਪਇਆ ਜੁਰਮਾਨਾ ਸਜ਼ਾ ਕਿੰਨੀ ਕਰਤੀ ਹੁੰਦੀ ਪਹਿਲਾਂ ਵੀ ਧਾਰਾਂ ਬਣੀਆਂ ਨੇ ਉਹਦੇ ਵਿੱਚ 2 ਮਹੀਨੇ 3 ਮਹੀਨੇ ਸਜ਼ਾ ਆ ਕੋਣ ਕਹਿ ਲੀਦੀ ਆ 406 ਆ ਪਤਨੀ ਦੀ ਧਾਰਾ ਆ ਮੇਰੇ ਮੁਤਾਬਕ ਤੇ ਬਹੁਤ ਘਾਤਕ ਸਿੱਧ ਹੋਊਗਾ ਤੇ ਜੇ ਆਲ ਇੰਡੀਆ ਦੇ ਵਿੱਚ ਇਹਦਾ ਵਿਰੋਧ ਹੋਇਆ ਅਜੇ ਕਾਨੂੰਨ ਲਾਗੂ ਨਹੀਂ ਹੋਇਆ ਤੇ ਵਾਪਸ ਵੀ ਹੋਊਗਾ ਕਿਉਂਕਿ ਪਿੱਛੇ ਦੇ ਕਿਸਾਨਾਂ ਤੇ ਵੀ ਇਹਨਾਂ ਨੇ ਕਾਲੇ ਕਰੋੜ ਲਿਆਂਦੇ ਸੀ ਤੇ ਫਿਰ ਮੰਨਿਆ ਵੀ ਇਹ ਗਲਤ ਬਣਿਆ ਅਸੀਂ ਸਭ ਇਹ ਇਕ ਤਕਾ ਸੰਘਰਸ਼ ਕਰਾਂਗੇ ਜੀ ਅਜੇ ਤੇ ਇੱਕ ਦੋ ਦਿਨ ਹੀ ਹੋਈ ਆ ਤੇ ਪੰਪਾਂ ਦੇ ਤੁਸੀਂ ਦੇਖ ਲਿਆ ਹੋਣਾ ਲਾਈਨਾਂ ਕਿੱਧਰ ਲੱਗੀਆਂ ਲੋਕੀ ਡੋਲੂਆਂ ਦੇ ਜਿਹੜੇ ਦੁੱਧ ਵਾਲੇ ਡੋਲੂ ਨੇ ਉਹਨਾਂ ਚ ਦੇਲਪੋਣ ਚਲ ਗਏ ਵੀ ਪਤਾ ਨਹੀਂ ਕੱਲ ਨੂੰ ਮਿਲਣਾ ਕਿ ਨਹੀਂ ਮਿਲਣਾ ਕਿਉਂਕਿ ਅਰਥ ਵਿਵਸਥਾ ਦੀ ਰੀਡ ਦੀ ਹੱਡੀ ਆ ਡਰਾਈਵਰ ਜੇ ਡਰਾਈਵਰ ਸੇਫ ਨਹੀਂ ਹੋਊਗਾ ਤੇ ਉਹ ਸੜਕ ਤੇ ਕਿਉਂ ਜਾਊਗਾ ਲੋਕੀ ਛੜ ਦੇਣਗੇ ਗੱਡੀਆਂ ਚਲਾਉਣੀਆਂ ਸਰਕਾਰ ਨੂੰ ਚਾਹੀਦਾ ਕਾਰਾਂ ਤੇ ਕੰਟਰੋਲ ਕਰਨ ਕਾਰ ਉਹਨੂੰ ਦੇਣ ਜਿਹੜਾ ਕੋਈ ਰਿਜ਼ਰਵ ਕਰਦਾ ਮੇਰੇ ਅਗੇ ਬੰਦੇ ਕੋਲ ਤਿੰਨ ਤਿੰਨ ਕਾਰਾਂ ਨੇ ਜਿਹੜਾ 10000 ਦਰਖਾ ਲੈਣ ਡਿਆ ਉਹਨੂੰ ਵੀ ਬੈਂਕ ਤੇ ਹੀ ਜਾਂਦਾ ਕਾਰਾਂ ਸਕੂਟਰ ਮੋਟਰਸਾਈਕਲ ਉਹਨੂੰ ক্লোਜ਼ ਕਰਨ ਘੱਟ ਕਰਨਾ